ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰ ਭਰਾ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਰੰਧਾਵਾ ਡੇਅਰੀ ਫਾਰਮ ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਰੰਧਾਵਾ ਡੇਅਰੀ ਫਾਰਮ ਦਾ ਨਵਾਂ ਸਟਾਕ ਆ ਚੁੱਕਾ ਜੀ, ਝੋਟੀਆਂ ਦਿਖਾ ਦਿਓ ਜੀ। ਪਹਿਲਾ ਔਰ ਦੂਸਰਾ ਸੂਆ, ਦੋ ਦੰਦ, ਚਾਰ ਦੰਦ, ਦੋ ਦੰਦ, ਜ਼ਿਆਦਾਤਰ ਦੋ ਦੰਦ ਕੱਟੀਆਂ ਮੇਰੇ ਕੋਲ ਬਹੁਤ ਸੋਹਣੀਆਂ ਵੱਡੀਆਂ ਝੋਟੀਆਂ। ਮਾਲਕ ਦੀ ਕਿਰਪਾ ਦੇ ਨਾਲ, ਵੀਰਾਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਪਸ਼ੂ ਆਪਣੇ ਕੋਲ ਝੋਟੀਆਂ ਸਾਫ ਸੁਥਰੀਆਂ ਆਈਆਂ ਭਾਜੀ। ਕਿਉਂ ਚੰਗੀ ਚੀਜ਼ ਲਿਆਵਾਂਗੇ ਤੇ ਚੰਗੀ ਭੈਣ ਭਰਾ ਜਿਹੜੀ ਆ ਲੈਂਦੇ ਹੁਣ ਅੱਜ ਕੱਲ੍ਹ। ਬਾਕੀ ਸਾਰੇ ਵੀਰਾਂ ਨੂੰ ਪਤਾ ਵੀਰ ਜੀ, ਪਿੰਡ ਆਪਣਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਬਟਾਲੇ ਤੋਂ ਆਪਣਾ 8 ਕਿਲੋਮੀਟਰ ਮਹਿਤੇ ਚੌਂਕ ਵੱਲ ਨੂੰ ਕਰਕੇ ਪਿੰਡ ਰਹਿ ਗਿਆ ਜੀ। ਮਹਿਤਾ ਚੌਂਕ ਵੀ ਆਪਾਂ ਨੂੰ 7-8 ਕਿਲੋਮੀਟਰ ਆ, ਅੰਮ੍ਰਿਤਸਰ 25-30 ਕਿਲੋਮੀਟਰ, 25, ਟਾਂਡਾ ਵੀ ਆਪਾਂ ਨੂੰ 25 ਕਿਲੋਮੀਟਰ ਆ ਜੀ। ਆਪਾਂ ਸੈਂਟਰ ਦੇ ਵਿੱਚ ਆ ਗਏ ਵੀਰ, ਤੁਹਾਡੇ ਦਾ ਪਿੰਡ ਆ ਜੀ। ਆਪਣੇ ਰੰਧਾਵਾ ਡੇਅਰੀ ਫਾਰਮ ਸੋਨੂੰ ਨੂੰ ਪਿਆਰ ਕਰਨ ਤੇ ਬਹੁਤ ਦਿਲੋਂ ਧੰਨਵਾਦ ਤੁਹਾਡਾ ਕਰਦੇ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦੇ ਬਟਨ ਨੂੰ ਕਲਿੱਕ ਕਰ ਦਿਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ ਵੀਰ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਵਧੀਆ ਵੀਡੀਓ ਦਾ ਸਹਿਯੋਗ ਮਿਲਣ ਡਿਆ ਜੀ ਝੋਟੀਆਂ। ਚਲੋ ਕੰਮ ਚਾਲੂ ਕਰੀਏ ਵੀਰ ਜੀ। ਪਹਿਲਾ ਸੂਆ, ਝੋਟੀ ਦੋ ਦੰਦ ਆ ਜੀ। ਦੇਖੋ ਝੋਟੀ ਜੀ ਵੱਡੀ ਵੇਖੋ, ਲੰਬੀ ਫੁੱਲ, ਅੰਗ ਵੇਖੋ, ਲੇਵਾ ਵੇਖੋ, ਦੇਖੋ ਜੀ। ਆਂਚਲ ਵੇਖੋ, ਕੱਲੇ ਕੱਲਾ ਆਂਚਲ ਵਿਖਾਓ, ਸਿੰਗ ਸ਼ਿੰਗਾਰ ਬਿਊਟੀ ਵਿਖਾਓ ਜੀ। ਬਹੁਤ ਵੱਡੀ ਝੋਟੀ ਹੈ ਜੀ, ਵੇਖੋ ਬਿਊਟੀ, ਦੇਖੋ ਬਿਊਟੀ ਵੱਡੀ ਫੁੱਲ ਵੇਖੋ ਕੱਢੀ ਹੈ ਜੀ ਬਾਡੀ। ਦੋ ਦੰਦ ਕੱਟੀ ਆ ਗਈ ਜੀ ਇਹ। ਆਂਚਲ ਵਿਖਾਲ ਦਿਓ ਜੀ, ਦੇਖੋ ਆਂਚਲ, ਕੱਲਾ ਕੱਲਾ ਆਂਚਲ ਲੱਗਾ ਜੀ ਮਾਲਕ ਦੀ ਕਿਰਪਾ ਦੇ ਨਾਲ। ਦੇਖੋ ਜੀ ਆਂਚਲ, ਗਿੱਠ ਗਿੱਠ ਦੀ ਦੂਰੀ ਤੇ ਆਂਚਲ ਆ ਜੀ। ਥਣ ਲੇਵਾ ਬਹੁਤ ਹੀ ਵਧੀਆ ਜੀ। ਦੇਖੋ ਜੀ, ਦੇਖੋ ਆਂਚਲ, ਪਿੱਠ ਪੁੜਾ ਦੇਖੋ ਸਿੱਧੀ ਗਾਡਰ ਵਰਗੀ। ਮੁੱਲ ਇਹਦਾ ਵੀਰ ਜੀ ਮੌਕੇ ਦੇ ਉੱਤੇ ਕਰਾਂਗੇ ਭਾਜੀ। ਆ ਵੀ ਪਹਿਲਾ ਸੂਆ ਵੀਰ ਜੀ, ਝੋਟੀ ਦੋ ਦੰਦ ਮੂੰਹ ਤੋਂ ਜੀ। ਇਹਦੇ ਕੋਲ ਵੀ ਦੁੱਧ ਹੁਣ 15 ਕਿਲੋ, ਪਿਛਲੀ ਝੋਟੀ ਲੈਣ ਵਿਖਾਲ ਦਿਓ ਜੀ। ਇਹਦੇ ਕੋਲ ਵੀ ਦੁੱਧ 15 ਕਿਲੋ ਹੁਣ ਰੈਡੀ ਹੈ ਜੀ। ਇਹਦੇ ਕੋਲ 16 ਕਿਲੋ ਦੁੱਧ ਆ ਝੋਟੀ ਕੋ ਜੀ। ਮੂੰਹ ਦੋਂਦੀ ਇਹ ਚੌਕ ਤੇ ਕੱਢਦੀ ਹੈ ਜੀ। ਬਿਊਟੀ ਦੇਖ ਲਓ ਜੀ, ਨੇੜੇ ਲਾ ਕੇ ਵਿਖਾ ਲਿਆ ਕਰੋ ਆਂਚਲ। ਕੈਮਰਾਮੈਨ ਸਾਹਿਬ, ਨੇੜੇ ਲਾ ਕੇ ਆਂਚਲ ਵਿਖਾ ਲਿਆ ਕਰੋ। ਬਿਊਟੀ ਇੱਧਰ ਆਣ ਕੇ ਵਿਖਾਓ ਜੀ, ਫਿਰ ਆਂਚਲ ਬਾਅਦ ਚ ਨਿਕਾਲਦੇ ਆ। ਬਿਊਟੀ ਵੇਖੋ, ਸਿੰਗ ਸ਼ਿੰਗਾਰ, ਉਂਗਲ ਮਸਾਂ ਸਿੰਗਾਂ ਥਾਣੀ ਲੰਘਦੀ ਜੀ। ਸਿੰਗ ਸ਼ਿੰਗਾਰ ਬਹੁਤ ਹੀ ਵਧੀਆ ਜੀ। ਵੇਖੋ, ਦੇਖੋ ਆਂਚਲ, ਦੇਖੋ, ਗਿੱਠ ਗਿੱਠ ਦੀ ਦੂਰੀ ਤੇ ਥਣ ਆ ਜੀ, ਗਿੱਠ ਗਿੱਠ ਦੀ ਦੂਰੀ ਤੇ ਆਪਣਾ ਥਣ ਆ ਜੀ। ਚਵਾ ਪਸਮਾ ਠੰਡੀ ਵੇਖੋ, ਠੰਡੀ ਧੀਰੀ ਇੰਨੀ ਕੱਟੀ ਹੈ ਜੀ। ਦੇਖੋ, ਦੇਖੋ ਜੀ, ਦੇਖੋ ਜੀ, ਵੇਖੋ ਠੰਡੀ ਧੀਰੀ ਜੀ। ਦੇਖੋ, ਦੇਖੋ ਜੀ, ਠੰਡੀ ਧੀਰੀ, ਪਿੱਠ ਪੁੜਾ ਖੁੱਡਾ ਦੇਖੋ, ਪਿੱਠ ਬਾਂਹ ਜਿੱਡੀ ਚੌੜੀ, ਆਂਚਲ ਵੇਖੋ ਜੀ, ਦੇਖੋ ਗਿੱਠ ਗਿੱਠ ਦੀ ਦੂਰੀ ਤੇ ਆਂਚਲ ਆ ਜੀ। ਇਹ ਇਹਦੇ ਕੋਲ ਦੁੱਧ ਹੋਣਾ, ਝੋਟੀ ਕੋਲੋਂ ਦੁੱਧ 16 ਕਿਲੋ ਚੋਣ ਵਾਲਾ ਭਾਜੀ। ਇਹ ਵੀ ਦੋ ਦੰਦ ਕੱਟੀ ਆ ਗਈ ਜੀ। ਨੇੜੇ ਲਾ ਕੇ ਆਂਚਲ ਤੁਰਦੀ ਦਾ ਵਿਖਾ ਦੇ, ਬਿਲਕੁਲ ਨੇੜੇ ਲਾ ਕੇ ਜੀ ਸਾਹਮਣੇ। ਦੇਖੋ ਜੀ, ਸਿੰਗ ਸ਼ਿੰਗਾਰ ਝੋਟੀ ਦਾ, ਵੱਡੀ ਦੇਖੋ ਕਿੱਡੀ ਝੋਟੀ, ਰੰਗ ਦੇਖੋ ਝੋਟੀ ਦਾ। ਦੇਖੋ ਜੀ, ਖੁੱਲ੍ਹੀ ਦੇਖੋ, ਹੱਡ ਪੈਰ, ਆਂਚਲ ਦਿਖਾਓ। ਦੇਖੋ ਆਂਚਲ ਕੱਲੇ ਕੱਲੇ ਵੇਖੋ, ਬਿੰਦੀਆਂ ਵਾਲਾ ਲੇਵਾ ਇਹਦੇ ਜੀ, ਟਿਮਕਣਿਆਂ ਵਾਲਾ। ਦੇਖੋ ਜੀ, ਇਹਦਾ ਮੁੱਲ ਵੀ ਮੌਕੇ ਦੇ ਉੱਤੇ ਕਰਾਂਗੇ ਭਾਜੀ। ਇਹ ਵੀਰ ਜੀ ਦੂਜਾ ਸੂਆ ਝੋਟੀ ਆ ਗਈ ਜੀ। ਆਪਣੇ ਕੋਲ 17 ਤੋਂ 18 ਕਿਲੋ ਦੁੱਧ ਹੁਣ ਇਹਦੇ ਕੋਲ ਹਾਜ਼ਰ ਹੋਊਗਾ ਜੀ। ਹੁਣ ਚੋਣ ਵਾਲਾ ਦੁੱਧ 8, 8.5 ਕਿਲੋ ਇੱਕ ਟਾਈਮ ਦਾ ਹੋਊਗਾ ਜੀ ਇਹਦੇ ਕੋਲੋਂ। ਥਣ ਲੇਵਾ ਦੇਖੋ ਜੀ। ਇਹ ਦੂਸਰਾ ਸੂਆ ਝੋਟੀ ਆ ਜੀ। ਬਸ ਪਾਣੀ ਪੀ ਲਈ, ਪਰ ਇਹ ਥੋੜ੍ਹੇ ਜਿਹੇ ਪਿੱਛੇ ਨੂੰ ਉਧਰ ਹੋ ਉੱਥੇ। ਦੇਖੋ ਜੀ, ਦੇਖੋ ਬਿਊਟੀ ਦੇਖੋ, ਸਿੰਗ ਸ਼ਿੰਗਾਰ ਬਿਊਟੀ ਦੇਖੋ। ਹੁਣ ਲੇਵਾ ਨੇੜੇ ਲਾ ਕੇ ਪਿੱਛੇ ਵਿਖਾ ਦਿਓ ਜੀ, ਆਂਚਲ ਵਿਖਾ ਦਿਓ, ਪਿੱਛੇ ਆਂਚਲ ਵਿਖਾ ਦਿਓ ਜੀ।
ਦੇਖੋ ਆਪਣੇ ਆਂਚਲ, ਦੇਖੋ ਆਂਚਲ, ਦੇਖੋ ਆਂਚਲ ਲੱਗਾ ਜੀ, ਥਣ ਲੇਵਾ ਦੇਖੋ ਲੱਗਾ। 17 ਤੋਂ 18 ਕਿਲੋ ਦੁੱਧ ਵਾਲੀ ਝੋਟੀ, ਇਹਦਾ ਵੀ ਮੁੱਲ ਮੌਕੇ ਦੇ ਉੱਤੇ ਕਰਾਂਗੇ ਭਾਜੀ, ਮੁੱਲ ਕੋਈ ਜ਼ਿਆਦਾ ਨਹੀਂ ਹੈ। ਚੀਜ਼ਾਂ ਆ ਜਾਓ, ਹੌਲੀ ਹੌਲੀ ਐਨ ਤੋਰਦੇ ਜਾਓ, ਝੋਟੀਆਂ ਵਿਖਾਲਦੇ ਜਾਓ। ਕੈਮਰਾਮੈਨ ਸਾਹਿਬ ਆ ਜਾਓ। ਠੀਕ ਹੈ ਜੀ, ਇਹਦੀ ਵੀ ਬਿਊਟੀ ਦੇਖ ਲਓ ਜੀ, ਆਂਚਲ ਵੇਖ ਲਓ, ਦਿਖਾ ਲਓ ਜੀ, ਆਂਚਲ ਲਾਗੇ ਲਾ ਕੇ ਵਿਖਾਲਦਾ ਫਿਰ, ਇੱਧਰ ਵੀ ਦਿਖਾ ਲਓ। ਫਿਰ ਝੋਟੀ ਵੇਖ ਲਓ ਜੀ, ਦੋਂਦੀ ਕੱਟੀ ਵੇਖ ਲਓ, ਆਂਚਲ ਵੇਖ ਲਓ ਇਹਦਾ ਜੀ। ਦੇਖੋ ਠੰਡੀ ਧੀਰੀ ਆਂਚਲ ਵੇਖ, ਕਰੰਟ ਆਂਚਲ ਚ ਦੇਖ ਲਓ ਜੀ। ਆਜੋ ਗਾੜੀ ਫੁੱਲ ਨਸਲ ਵਿਖਾ ਲਓ ਜੀ, ਐਨੂੰ ਆਜੋ, ਫੁੱਲ ਬਰੀਡ ਵਿਖਾ ਲਓ ਜੀ। ਆਜੋ ਲਾਗੇ, ਦੇਖੋ ਸਿੰਗ ਸਿੰਗਾਰ ਦੇਖੋ, ਛੋਟੀ ਛੋਟੀ ਸਿੰਗੀ ਲੱਗੀ ਆ। ਬਾਕੀ ਵੀਰ ਜੀ ਸਾਰੇ ਵੀਰਾਂ ਨੂੰ ਪਤਾ, ਤੁਹਾਡੇ ਭਰਾ ਦਾ ਨਾਂ Sonu randhawa dairy farm, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਫਿਰ ਵੀਰਾਂ ਨੂੰ ਦੱਸ ਦਈਏ ਤਹਿਸੀਲ ਬਟਾਲਾ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰ ਲਓ, ਕਿਉਂਕਿ ਆਉਣ ਵਾਲੀ ਨੋਟੀਫਿਕੇਸ਼ਨ ਵੀਰ ਜੀ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਰ ਜੀ ਜੇ ਚੈਨਲ ਨੂੰ ਸਬਸਕ੍ਰਾਈਬਰ ਕਰੋਗੇ ਫਿਰ ਹੀ ਤੁਹਾਨੂੰ ਆਉਣ ਵਾਲੀਆਂ ਵੀਡੀਓ ਨਵੀਆਂ ਤੋਂ ਨਵੀਆਂ ਆਪਣੇ ਵੀਰਾਂ ਨੂੰ ਪਹੁੰਚ ਸਕਣਗੀਆਂ। ਬੜਾ ਪਿਆਰ ਬਖਸ਼ ਰਹੇ ਆਪਣੇ ਚੈਨਲ ਨੂੰ। ਬਾਕੀ ਨੰਬਰ, ਫੋਨ ਨੰਬਰ 9878394751, ਦੂਜਾ ਨੰਬਰ 7814824449। ਦੋਵਾਂ ਤੇ ਭਾਜੀ ਤੁਹਾਡੇ ਭਰਾ ਦਾ WhatsApp ਚੱਲਦਾ ਜੀ। ਜਦੋਂ ਮਰਜ਼ੀ ਆਓ, ਝੋਟ ਸਟਾਕ ਆਪਣੇ ਪਾਉਂਦਾ ਜਾਂਦਾ, ਦੂਜੇ ਤੀਜੇ ਦਿਨ ਬਾਅਦ ਆਪਣੇ ਬੰਦੇ ਮਾਲ ਲਿਆਉਂਦੇ ਵੀ ਲੈ ਕੇ ਆ ਜਾਈਦਾ ਜੀ। ਹਰਿਆਣੇ ਤੋਂ ਮਾਲ ਲਿਆਈਦਾ। ਕੱਲੀ ਕੱਲੀ ਮੈਂਹ ਦੀ ਵੀਡੀਓ ਤੁਹਾਨੂੰ ਦੇਖੋ। ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।